ਔਰ ਉਹਨੂੰ ਖੋਹ ਕੇ ਆਪਦੀ ਹਿਰਾਸਤ 'ਚ ਲੈ ਕੇ ਗਏ। ਸੈਂਕੜੇ ਕਿਸਾਨ ਅਸੀਂ ਜ਼ਖਮੀ ਹੋਏ ਇਹਦੇ ਵਿੱਚ, ਇਹਨਾਂ ਦੀ ਝਪਟ ਦੇ ਵਿੱਚ।
ਆਹ ਸਾਡੇ ਕਿਸਾਨਾਂ ਦੀਆਂ ਪੱਗਾਂ ਲੱਥ ਗਈਆਂ ਨੇ।
ਓ ਮਰੂੰਗੇ ਕੁੱਤਿਓ, ਮਰੂੰਗੇ। ਕੀੜੇ ਪੈਣਗੇ ਤੁਹਾਡੇ ਕੀੜੇ।
ਕੀੜੇ ਪੈ ਕੇ ਮਰੋਗੇ, ਜੇ ਨਾ ਮਰੇ ਜੱਟ ਦਾ ਯਾਦ ਰੱਖਿਓ ਨਾ।
ਓਏ ਤੁਸੀਂ ਜੱਟ ਦਾ
ਮੁਰਦਾਬਾਦ, ਮੁਰਦਾਬਾਦ।
ਇਹ ਜੱਟ ਦੇ ਪੁੱਤ ਨਹੀਂ ਇਹ, ਇਹ ਜੱਟ ਦੇ ਪੁੱਤ ਨਹੀਂ ਇਹ।
ਭਰਾਵੋ, ਜਲਦੀ ਤੋਂ ਜਲਦੀ ਖਨੌਰੀ ਅਤੇ ਸ਼ੰਭੂ ਬਾਰਡਰ ਤੇ ਪਹੁੰਚੋ।
ਆ ਰਹੀ ਹੈ, ਮੀਟਿੰਗਾਂ ਕਰ ਰਹੇ ਹਾਂ ਅਸੀਂ। ਦੂਜੇ ਪਾਸੇ ਮੀਟਿੰਗਾਂ ਦੇ ਵਿੱਚ ਭੁਲੋ ਕੇ ਕਿਸਾਨਾਂ ਨੂੰ, ਕਿਸਾਨਾਂ ਦੇ ਆਗੂ ਸਰਦਾਰ ਡੱਲੇਵਾਲ ਸਾਹਿਬ ਨੂੰ ਇੱਕ ਧੋਖਾ ਕਰਕੇ punjab ਦੀ ਸਰਕਾਰ ਭਗਵੰਤ ਮਾਨ ਨੇ ਮੋਹਾਲੀ ਵਿੱਚ ਐਂਟਰ ਹੁੰਦਿਆਂ ਸਾਰ ਜਿਹੜਾ ਬੀਜੇਪੀ ਦਾ ਟਾਊਟ ਹੈ ਇਹ, ਇਹਨੇ ਉਸ ਸੈਂਟਰ ਦੀ ਸਰਕਾਰ ਦੇ ਇਸ਼ਾਰੇ ਤੇ ਡੱਲੇਵਾਲ ਸਾਹਿਬ ਨਾਲ ਦੁਰਵਿਵਹਾਰ ਕੀਤਾ ਹੈ ਔਰ ਉਹਨੂੰ ਖੋਹ ਕੇ ਆਪਦੀ ਹਿਰਾਸਤ 'ਚ ਲੈ ਕੇ ਗਏ। ਸੈਂਕੜੇ ਕਿਸਾਨ ਅਸੀਂ ਜ਼ਖਮੀ ਹੋਏ ਇਹਦੇ ਵਿੱਚ, ਇਹਨਾਂ ਦੀ ਝਪਟ ਦੇ ਵਿੱਚ।
ਆਹ ਸਾਡੇ ਕਿਸਾਨਾਂ ਦੀਆਂ ਪੱਗਾਂ ਲੱਥ ਗਈਆਂ ਨੇ।
ਓ ਮਰੂੰਗੇ ਕੁੱਤਿਓ, ਮਰੂੰਗੇ। ਕੀੜੇ ਪੈਣਗੇ ਤੁਹਾਡੇ ਕੀੜੇ।
ਕੀੜੇ ਪੈ ਕੇ ਮਰੋਗੇ, ਜੇ ਨਾ ਮਰੇ ਜੱਟ ਦਾ ਯਾਦ ਰੱਖਿਓ ਨਾ।
ਓਏ ਤੁਸੀਂ ਜੱਟ ਦਾ
ਮੁਰਦਾਬਾਦ, ਮੁਰਦਾਬਾਦ।
ਇਹ ਜੱਟ ਦੇ ਪੁੱਤ ਨਹੀਂ ਇਹ, ਇਹ ਜੱਟ ਦੇ ਪੁੱਤ ਨਹੀਂ ਇਹ।
ਭਰਾਵੋ, ਜਲਦੀ ਤੋਂ ਜਲਦੀ ਖਨੌਰੀ ਅਤੇ ਸ਼ੰਭੂ ਬਾਰਡਰ ਤੇ ਪਹੁੰਚੋ।
ਆ ਰਹੀ ਹੈ, ਮੀਟਿੰਗਾਂ ਕਰ ਰਹੇ ਹਾਂ ਅਸੀਂ। ਦੂਜੇ ਪਾਸੇ ਮੀਟਿੰਗਾਂ ਦੇ ਵਿੱਚ ਭੁਲੋ ਕੇ ਕਿਸਾਨਾਂ ਨੂੰ, ਕਿਸਾਨਾਂ ਦੇ ਆਗੂ ਸਰਦਾਰ ਡੱਲੇਵਾਲ ਸਾਹਿਬ ਨੂੰ ਇੱਕ ਧੋਖਾ ਕਰਕੇ punjab ਦੀ ਸਰਕਾਰ ਭਗਵੰਤ ਮਾਨ ਨੇ ਮੋਹਾਲੀ ਵਿੱਚ ਐਂਟਰ ਹੁੰਦਿਆਂ ਸਾਰ ਜਿਹੜਾ ਬੀਜੇਪੀ ਦਾ ਟਾਊਟ ਹੈ ਇਹ, ਇਹਨੇ ਉਸ ਸੈਂਟਰ ਦੀ ਸਰਕਾਰ ਦੇ ਇਸ਼ਾਰੇ ਤੇ ਡੱਲੇਵਾਲ ਸਾਹਿਬ ਨਾਲ ਦੁਰਵਿਵਹਾਰ ਕੀਤਾ ਹੈ ਔਰ ਉਹਨੂੰ ਖੋਹ ਕੇ ਆਪਦੀ ਹਿਰਾਸਤ 'ਚ ਲੈ ਕੇ ਗਏ। ਸੈਂਕੜੇ ਕਿਸਾਨ ਅਸੀਂ ਜ਼ਖਮੀ ਹੋਏ ਇਹਦੇ ਵਿੱਚ, ਇਹਨਾਂ ਦੀ ਝਪਟ ਦੇ ਵਿੱਚ।
ਆਹ ਸਾਡੇ ਕਿਸਾਨਾਂ ਦੀਆਂ ਪੱਗਾਂ ਲੱਥ ਗਈਆਂ ਨੇ।
ਓ ਮਰੂੰਗੇ ਕੁੱਤਿਓ, ਮਰੂੰਗੇ। ਕੀੜੇ ਪੈਣਗੇ ਤੁਹਾਡੇ ਕੀੜੇ।
ਕੀੜੇ ਪੈ ਕੇ ਮਰੋਗੇ, ਜੇ ਨਾ ਮਰੇ ਜੱਟ ਦਾ ਯਾਦ ਰੱਖਿਓ ਨਾ।
ਓਏ ਤੁਸੀਂ ਜੱਟ ਦਾ
ਮੁਰਦਾਬਾਦ, ਮੁਰਦਾਬਾਦ।
ਇਹ ਜੱਟ ਦੇ ਪੁੱਤ ਨਹੀਂ ਇਹ, ਇਹ ਜੱਟ ਦੇ ਪੁੱਤ ਨਹੀਂ ਇਹ।
ਭਰਾਵੋ, ਜਲਦੀ ਤੋਂ ਜਲਦੀ ਖਨੌਰੀ ਅਤੇ ਸ਼ੰਭੂ ਬਾਰਡਰ ਤੇ ਪਹੁੰਚੋ।
ਆ ਰਹੀ ਹੈ, ਮੀਟਿੰਗਾਂ ਕਰ ਰਹੇ ਹਾਂ ਅਸੀਂ। ਦੂਜੇ ਪਾਸੇ ਮੀਟਿੰਗਾਂ ਦੇ ਵਿੱਚ ਭੜੋ ਕੇ ਕਿਸਾਨਾਂ ਨੂੰ, ਕਿਸਾਨਾਂ ਦੇ ਆਗੂ ਸਰਦਾਰ ਡੱਲੇਵਾਲ ਸਾਹਿਬ ਨੂੰ ਇੱਕ ਧੋਖਾ ਕਰਕੇ punjab ਦੀ ਸਰਕਾਰ ਭਗਵੰਤ ਮਾਨ ਨੇ ਮੋਹਾਲੀ ਵਿੱਚ ਐਂਟਰ ਹੁੰਦਿਆਂ ਸਾਰ ਜਿਹੜਾ ਬੀਜੇਪੀ ਦਾ ਟਾਊਟ ਹੈ ਇਹ, ਇਹਨੇ ਉਸ ਸੈਂਟਰ ਦੀ ਸਰਕਾਰ ਦੇ ਇਸ਼ਾਰੇ ਤੇ ਡੱਲੇਵਾਲ ਸਾਹਿਬ ਨਾਲ ਦੁਰਵਿਵਹਾਰ ਕੀਤਾ ਹੈ ਔਰ ਉਹਨੂੰ ਖੋਹ ਕੇ ਆਪਦੀ ਹਿਰਾਸਤ 'ਚ ਲੈ ਕੇ ਗਏ ਹੈ। ਸੈਂਕੜੇ ਕਿਸਾਨ ਅਸੀਂ ਜ਼ਖਮੀ ਹੋਏ ਇਹਦੇ ਵਿੱਚ, ਇਹਨਾਂ ਦੀ ਝਪਟ ਦੇ ਵਿੱਚ।
ਆ ਸਾਡੇ ਕਿਸਾਨਾਂ ਦੀਆਂ ਪੱਗਾਂ ਲੱਥ ਗਈਆਂ ਨੇ।
ਸਾਡੇ ਵਾਸਤੇ ਨਹੀਂ ਹੈਗਾ, ਤੁਹਾਡੇ ਵਾਸਤੇ ਬੈਠੇ ਸਾਡੀਆਂ।
ਓ ਮਰੂੰਗੇ ਕੁੱਤੇ, ਓ ਮਰੂੰਗੇ, ਕੀੜੇ ਪੈਣਗੇ ਤੁਹਾਡੇ ਕੀੜੇ।
ਕੀੜੇ ਪੈ ਕੇ ਮਰੋਗੇ, ਜੇ ਨਾ ਮਰੋ ਜੱਟ ਦਾ ਯਾਦ ਰੱਖਿਓ ਨਾ।
ਓ ਤੁਸੀਂ ਜੱਟ ਦਾ ਕੀ ਨਹੀਂ ਓਏ? ਮੁਰਦਾਬਾਦ। ਇਹ ਜੱਟ ਦੇ ਪੁੱਤ ਨਹੀਂ ਇਹ, ਇਹ ਜੱਟ ਦੇ ਪੁੱਤ ਨਹੀਂ ਇਹ।
ਭਰਾਵੋ, ਜਲਦੀ ਤੋਂ ਜਲਦੀ ਖਨੌਰੀ ਅਤੇ ਸ਼ੰਭੂ ਬਾਰਡਰ ਤੇ ਪਹੁੰਚੋ।
ਆ ਰਹੀ ਹੈ, ਮੀਟਿੰਗਾਂ ਕਰ ਰਹੇ ਹਾਂ ਅਸੀਂ। ਦੂਜੇ ਪਾਸੇ ਮੀਟਿੰਗਾਂ ਦੇ ਵਿੱਚ ਭੜੋ ਕੇ ਕਿਸਾਨਾਂ ਨੂੰ, ਕਿਸਾਨਾਂ ਦੇ ਆਗੂ ਸਰਦਾਰ ਡੱਲੇਵਾਲ ਸਾਹਿਬ ਨੂੰ ਇੱਕ ਧੋਖਾ ਕਰਕੇ punjab ਦੀ ਸਰਕਾਰ ਭਗਵੰਤ ਮਾਨ ਨੇ ਮੋਹਾਲੀ ਵਿੱਚ ਐਂਟਰ ਹੁੰਦਿਆਂ ਸਾਰ ਜਿਹੜਾ ਬੀਜੇਪੀ ਦਾ ਟਾਊਟ ਹੈ ਇਹ, ਇਹਨੇ ਉਸ ਸੈਂਟਰ ਦੀ ਸਰਕਾਰ ਦੇ ਇਸ਼ਾਰੇ ਤੇ ਡੱਲੇਵਾਲ ਸਾਹਿਬ ਨਾਲ ਦੁਰਵਿਵਹਾਰ ਕੀਤਾ ਹੈ ਔਰ ਉਹਨੂੰ ਖੋਹ ਕੇ ਆਪਦੀ ਹਿਰਾਸਤ 'ਚ ਲੈ ਕੇ ਗਏ ਹੈ। ਸੈਂਕੜੇ ਕਿਸਾਨ ਅਸੀਂ ਜ਼ਖਮੀ ਹੋਏ ਇਹਦੇ ਵਿੱਚ, ਇਹਨਾਂ ਦੀ ਝਪਟ ਦੇ ਵਿੱਚ।
ਆ ਸਾਡੇ ਕਿਸਾਨਾਂ ਦੀਆਂ ਪੱਗਾਂ ਲੱਥ ਗਈਆਂ ਨੇ।
ਸਾਡੇ ਵਾਸਤੇ ਨਹੀਂ ਹੈਗਾ, ਤੁਹਾਡੇ ਵਾਸਤੇ ਬੈਠੇ ਸਾਡੀਆਂ।
ਓ ਮਰੂੰਗੇ ਕੁੱਤੇ, ਓ ਮਰੂੰਗੇ, ਕੀੜੇ ਪੈਣਗੇ ਤੁਹਾਡੇ ਕੀੜੇ।
ਕੀੜੇ ਪੈ ਕੇ ਮਰੋਗੇ, ਜੇ ਨਾ ਮਰੋ ਜੱਟ ਦਾ ਯਾਦ ਰੱਖਿਓ ਨਾ।
ਓ ਤੁਸੀਂ ਜੱਟ ਦਾ ਕੀ ਨਹੀਂ ਓਏ? ਮੁਰਦਾਬਾਦ। ਇਹ ਜੱਟ ਦੇ ਪੁੱਤ ਨਹੀਂ ਇਹ, ਇਹ ਜੱਟ ਦੇ ਪੁੱਤ ਨਹੀਂ ਇਹ।
ਭਰਾਵੋ, ਜਲਦੀ ਤੋਂ ਜਲਦੀ ਖਨੌਰੀ ਅਤੇ ਸ਼ੰਭੂ ਬਾਰਡਰ ਤੇ ਪਹੁੰਚੋ।
ਆ ਰਹੀ ਹੈ, ਮੀਟਿੰਗਾਂ ਕਰ ਰਹੇ ਹਾਂ ਅਸੀਂ। ਦੂਜੇ ਪਾਸੇ ਮੀਟਿੰਗਾਂ ਦੇ ਵਿੱਚ ਭੜੋ ਕੇ ਕਿਸਾਨਾਂ ਨੂੰ, ਕਿਸਾਨਾਂ ਦੇ ਆਗੂ ਸਰਦਾਰ ਡੱਲੇਵਾਲ ਸਾਹਿਬ ਨੂੰ ਇੱਕ ਧੋਖਾ ਕਰਕੇ punjab ਦੀ ਸਰਕਾਰ ਭਗਵੰਤ ਮਾਨ ਨੇ ਮੋਹਾਲੀ ਵਿੱਚ ਐਂਟਰ ਹੁੰਦਿਆਂ ਸਾਰ ਜਿਹੜਾ ਬੀਜੇਪੀ ਦਾ ਟਾਊਟ ਹੈ ਇਹ, ਇਹਨੇ ਉਸ ਸੈਂਟਰ ਦੀ ਸਰਕਾਰ ਦੇ ਇਸ਼ਾਰੇ ਤੇ ਡੱਲੇਵਾਲ ਸਾਹਿਬ ਨਾਲ ਦੁਰਵਿਵਹਾਰ ਕੀਤਾ ਹੈ ਔਰ ਉਹਨੂੰ ਖੋਹ ਕੇ ਆਪਦੀ ਹਿਰਾਸਤ 'ਚ ਲੈ ਕੇ ਗਏ ਹੈ। ਸੈਂਕੜੇ ਕਿਸਾਨ ਅਸੀਂ ਜ਼ਖਮੀ ਹੋਏ ਇਹਦੇ ਵਿੱਚ, ਇਹਨਾਂ ਦੀ ਝਪਟ ਦੇ ਵਿੱਚ।
ਆ ਸਾਡੇ ਕਿਸਾਨਾਂ ਦੀਆਂ ਪੱਗਾਂ ਲੱਥ ਗਈਆਂ ਨੇ।
ਤੁਹਾਡੇ ਵਾਸਤੇ ਬੈਠੇ ਸਾਡੀਆਂ।
ਓ ਮਰੂੰਗੇ ਕੁੱਤੇ, ਓ ਮਰੂੰਗੇ, ਕੀੜੇ ਪੈਣਗੇ ਤੁਹਾਡੇ ਕੀੜੇ।
ਕੀੜੇ ਪੈ ਕੇ ਮਰੋਗੇ, ਜੇ ਨਾ ਮਰੇ ਜੱਟ ਦਾ, ਯਾਦ ਰੱਖਿਓ ਨਾ।
ਓਏ ਤੁਸੀਂ ਜੱਟ ਦਾ ਕੀ ਨਹੀਂ ਓਏ?
ਮੁਰਦਾਬਾਦ, ਮੁਰਦਾਬਾਦ।
ਇਹ ਜੱਟ ਦੇ ਪੁੱਤ ਨਹੀਂ ਇਹ, ਇਹ ਜੱਟ ਦੇ ਪੁੱਤ ਨਹੀਂ ਇਹ।
ਭਰਾਵੋ, ਜਲਦੀ ਤੋਂ ਜਲਦੀ ਖਨੌਰੀ ਅਤੇ ਸ਼ੰਭੂ ਬਾਰਡਰ ਤੇ ਪਹੁੰਚੋ।
ਆ ਰਹੀ ਹੈ, ਮੀਟਿੰਗਾਂ ਕਰ ਰਹੇ ਹਾਂ ਅਸੀਂ। ਦੂਜੇ ਪਾਸੇ ਮੀਟਿੰਗਾਂ ਦੇ ਵਿੱਚ ਭੜੋ ਕੇ ਕਿਸਾਨਾਂ ਨੂੰ, ਕਿਸਾਨਾਂ ਦੇ ਆਗੂ ਸਰਦਾਰ ਡੱਲੇਵਾਲ ਸਾਹਿਬ ਨੂੰ ਇੱਕ ਧੋਖਾ ਕਰਕੇ punjab ਦੀ ਸਰਕਾਰ ਭਗਵੰਤ ਮਾਨ ਨੇ ਮੋਹਾਲੀ ਵਿੱਚ ਐਂਟਰ ਹੁੰਦਿਆਂ ਸਾਰ ਜਿਹੜਾ ਬੀਜੇਪੀ ਦਾ ਟਾਊਟ ਹੈ ਇਹ, ਇਹਨੇ ਉਸ ਸੈਂਟਰ ਦੀ ਸਰਕਾਰ ਦੇ ਇਸ਼ਾਰੇ ਤੇ ਡੱਲੇਵਾਲ ਸਾਹਿਬ ਨਾਲ ਦੁਰਵਿਵਹਾਰ ਕੀਤਾ ਹੈ ਔਰ ਉਹਨੂੰ ਖੋਹ ਕੇ ਆਪਦੀ ਹਿਰਾਸਤ 'ਚ ਲੈ ਕੇ ਗਏ ਹੈ। ਸੈਂਕੜੇ ਕਿਸਾਨ ਅਸੀਂ ਜ਼ਖਮੀ ਹੋਏ ਇਹਦੇ ਵਿੱਚ, ਇਹਨਾਂ ਦੀ ਝਪਟ ਦੇ ਵਿੱਚ।
ਆ ਸਾਡੇ ਕਿਸਾਨਾਂ ਦੀਆਂ ਪੱਗਾਂ ਲੱਥ ਗਈਆਂ ਨੇ।
ਸਾਡੇ ਵਾਸਤੇ ਨਹੀਂ ਹੈਗਾ, ਤੁਹਾਡੇ ਵਾਸਤੇ ਬੈਠੇ ਸਾਡੀਆਂ।
ਓ ਮਰੂੰਗੇ ਕੁੱਤੇ, ਓ ਮਰੂੰਗੇ, ਕੀੜੇ ਪੈਣਗੇ ਤੁਹਾਡੇ ਕੀੜੇ।
ਕੀੜੇ ਪੈ ਕੇ ਮਰੋਗੇ, ਜੇ ਨਾ ਮਰੇ ਜੱਟ ਦਾ, ਯਾਦ ਰੱਖਿਓ ਨਾ।
ਓਏ ਤੁਸੀਂ ਜੱਟ ਦਾ ਕੀ ਨਹੀਂ ਓਏ?
ਮੁਰਦਾਬਾਦ, ਮੁਰਦਾਬਾਦ।
ਇਹ ਜੱਟ ਦੇ ਪੁੱਤ ਨਹੀਂ ਇਹ, ਇਹ ਜੱਟ ਦੇ ਪੁੱਤ ਨਹੀਂ ਇਹ।
ਭਰਾਵੋ, ਜਲਦੀ ਤੋਂ ਜਲਦੀ ਖਨੌਰੀ ਅਤੇ ਸ਼ੰਭੂ ਬਾਰਡਰ ਤੇ ਪਹੁੰਚੋ।
ਆ ਰਹੀ ਹੈ, ਮੀਟਿੰਗਾਂ ਕਰ ਰਹੇ ਹਾਂ ਅਸੀਂ। ਦੂਜੇ ਪਾਸੇ ਮੀਟਿੰਗਾਂ ਦੇ ਵਿੱਚ ਭੜੋ ਕੇ ਕਿਸਾਨਾਂ ਨੂੰ, ਕਿਸਾਨਾਂ ਦੇ ਆਗੂ ਸਰਦਾਰ ਡੱਲੇਵਾਲ ਸਾਹਿਬ ਨੂੰ ਇੱਕ ਧੋਖਾ ਕਰਕੇ punjab ਦੀ ਸਰਕਾਰ ਭਗਵੰਤ ਮਾਨ ਨੇ ਮੋਹਾਲੀ ਵਿੱਚ ਐਂਟਰ ਹੁੰਦਿਆਂ ਸਾਰ ਜਿਹੜਾ ਬੀਜੇਪੀ ਦਾ ਟਾਊਟ ਹੈ ਇਹ, ਇਹਨੇ ਉਸ ਸੈਂਟਰ ਦੀ ਸਰਕਾਰ ਦੇ ਇਸ਼ਾਰੇ ਤੇ ਡੱਲੇਵਾਲ ਸਾਹਿਬ ਨਾਲ ਦੁਰਵਿਵਹਾਰ ਕੀਤਾ ਹੈ ਔਰ ਉਹਨੂੰ ਖੋਹ ਕੇ ਆਪਦੀ ਹਿਰਾਸਤ 'ਚ ਲੈ ਕੇ ਗਏ ਹੈ। ਸੈਂਕੜੇ ਕਿਸਾਨ ਅਸੀਂ ਜ਼ਖਮੀ ਹੋਏ ਇਹਦੇ ਵਿੱਚ, ਇਹਨਾਂ ਦੀ ਝਪਟ ਦੇ ਵਿੱਚ।
ਆ ਸਾਡੇ ਕਿਸਾਨਾਂ ਦੀਆਂ ਪੱਗਾਂ ਲੱਥ ਗਈਆਂ ਨੇ।
ਸਾਡੇ ਵਾਸਤੇ ਨਹੀਂ ਹੈਗਾ, ਤੁਹਾਡੇ ਵਾਸਤੇ ਬੈਠੇ ਸਾਡੀਆਂ।
ਓ ਮਰੂੰਗੇ ਕੁੱਤੇ, ਓ ਮਰੂੰਗੇ, ਕੀੜੇ ਪੈਣਗੇ ਤੁਹਾਡੇ ਕੀੜੇ।
ਕੀੜੇ ਪੈ ਕੇ ਮਰੋਗੇ, ਜੇ ਨਾ ਮਰੇ ਜੱਟ ਦਾ, ਯਾਦ ਰੱਖਿਓ ਨਾ।
ਓਏ ਤੁਸੀਂ ਜੱਟ ਦਾ ਕੀ ਨਹੀਂ ਓਏ?
ਮੁਰਦਾਬਾਦ, ਮੁਰਦਾਬਾਦ।
ਇਹ ਜੱਟ ਦੇ ਪੁੱਤ ਨਹੀਂ ਇਹ, ਇਹ ਜੱਟ ਦੇ ਪੁੱਤ ਨਹੀਂ ਇਹ।
ਭਰਾਵੋ, ਜਲਦੀ ਤੋਂ ਜਲਦੀ ਖਨੌਰੀ ਅਤੇ ਸ਼ੰਭੂ ਬਾਰਡਰ ਤੇ ਪਹੁੰਚੋ।
ਆ ਰਹੀ ਹੈ, ਮੀਟਿੰਗਾਂ ਕਰ ਰਹੇ ਹਾਂ ਅਸੀਂ। ਦੂਜੇ ਪਾਸੇ ਮੀਟਿੰਗਾਂ ਦੇ ਵਿੱਚ ਭੁਲੋ ਕੇ ਕਿਸਾਨਾਂ ਨੂੰ, ਕਿਸਾਨਾਂ ਦੇ ਆਗੂ ਸਰਦਾਰ ਡੱਲੇਵਾਲ ਸਾਹਿਬ ਨੂੰ ਇੱਕ ਧੋਖਾ ਕਰਕੇ punjab ਦੀ ਸਰਕਾਰ ਭਗਵੰਤ ਮਾਨ ਨੇ ਮੋਹਾਲੀ ਵਿੱਚ ਐਂਟਰ ਹੁੰਦਿਆਂ ਸਾਰ ਜਿਹੜਾ ਬੀਜੇਪੀ ਦਾ ਟਾਊਟ ਹੈ ਇਹ, ਇਹਨੇ ਉਸ ਸੈਂਟਰ ਦੀ ਸਰਕਾਰ ਦੇ ਇਸ਼ਾਰੇ ਤੇ ਡੱਲੇਵਾਲ ਸਾਹਿਬ ਨਾਲ ਦੁਰਵਿਵਹਾਰ ਕੀਤਾ ਹੈ ਔਰ ਉਹਨੂੰ ਖੋਹ ਕੇ ਆਪਦੀ ਹਿਰਾਸਤ 'ਚ ਲੈ ਕੇ ਗਏ। ਸੈਂਕੜੇ ਕਿਸਾਨ ਅਸੀਂ ਜ਼ਖਮੀ ਹੋਏ ਇਹਦੇ ਵਿੱਚ, ਇਹਨਾਂ ਦੀ ਝਪਟ ਦੇ ਵਿੱਚ।
ਆਹ ਸਾਡੇ ਕਿਸਾਨਾਂ ਦੀਆਂ ਪੱਗਾਂ ਲੱਥ ਗਈਆਂ ਨੇ।
ਸਾਡੇ ਵਾਸਤੇ ਨਹੀਂ ਹੈਗਾ, ਤੁਹਾਡੇ ਵਾਸਤੇ ਬੈਠੇ ਸਾਡੀਆਂ।
ਓ ਮਰੂੰਗੇ ਕੁੱਤਿਓ, ਮਰੂੰਗੇ, ਕੀੜੇ ਪੈਣਗੇ ਤੁਹਾਡੇ ਕੀੜੇ।
ਕੀੜੇ ਪੈ ਕੇ ਮਰੋਗੇ, ਜੇ ਨਾ ਮਰੇ ਜੱਟ ਦਾ ਯਾਦ ਰੱਖਿਓ ਨਾ।
ਓ ਤੁਸੀਂ ਜੱਟ ਦੇ ਕੀ ਨਹੀਂ ਓਏ?
ਮੁਰਦਾਬਾਦ, ਮੁਰਦਾਬਾਦ।
ਇਹ ਜੱਟ ਦੇ ਪੁੱਤ ਨਹੀਂ ਇਹ, ਇਹ ਜੱਟ ਦੇ ਪੁੱਤ ਨਹੀਂ ਇਹ।
ਭਰਾਵੋ, ਜਲਦੀ ਤੋਂ ਜਲਦੀ ਖਨੌਰੀ ਅਤੇ ਸ਼ੰਭੂ ਬਾਰਡਰ ਤੇ ਪਹੁੰਚੋ।
ਆ ਰਹੀ ਹੈ, ਮੀਟਿੰਗਾਂ ਕਰ ਰਹੇ ਹਾਂ ਅਸੀਂ। ਦੂਜੇ ਪਾਸੇ ਮੀਟਿੰਗਾਂ ਦੇ ਵਿੱਚ ਭੁਲੋ ਕੇ ਕਿਸਾਨਾਂ ਨੂੰ, ਕਿਸਾਨਾਂ ਦੇ ਆਗੂ ਸਰਦਾਰ ਡੱਲੇਵਾਲ ਸਾਹਿਬ ਨੂੰ ਇੱਕ ਧੋਖਾ ਕਰਕੇ punjab ਦੀ ਸਰਕਾਰ ਭਗਵੰਤ ਮਾਨ ਨੇ ਮੋਹਾਲੀ ਵਿੱਚ ਐਂਟਰ ਹੁੰਦਿਆਂ ਸਾਰ ਜਿਹੜਾ ਬੀਜੇਪੀ ਦਾ ਟਾਊਟ ਹੈ ਇਹ, ਇਹਨੇ ਉਸ ਸੈਂਟਰ ਦੀ ਸਰਕਾਰ ਦੇ ਇਸ਼ਾਰੇ ਤੇ ਡੱਲੇਵਾਲ ਸਾਹਿਬ ਨਾਲ ਦੁਰਵਿਵਹਾਰ ਕੀਤਾ ਹੈ ਔਰ ਉਹਨੂੰ ਖੋਹ ਕੇ ਆਪਦੀ ਹਿਰਾਸਤ 'ਚ ਲੈ ਕੇ ਗਏ। ਸੈਂਕੜੇ ਕਿਸਾਨ ਅਸੀਂ ਜ਼ਖਮੀ ਹੋਏ ਇਹਦੇ ਵਿੱਚ, ਇਹਨਾਂ ਦੀ ਝਪਟ ਦੇ ਵਿੱਚ।
ਆਹ ਸਾਡੇ ਕਿਸਾਨਾਂ ਦੀਆਂ ਪੱਗਾਂ ਲੱਥ ਗਈਆਂ ਨੇ।
ਸਾਡੇ ਵਾਸਤੇ ਨਹੀਂ ਹੈਗਾ, ਤੁਹਾਡੇ ਵਾਸਤੇ ਬੈਠੇ ਸਾਡੀਆਂ।
ਓ ਮਰੂੰਗੇ ਕੁੱਤਿਓ, ਮਰੂੰਗੇ, ਕੀੜੇ ਪੈਣਗੇ ਤੁਹਾਡੇ ਕੀੜੇ।
ਕੀੜੇ ਪੈ ਕੇ ਮਰੋਗੇ, ਜੇ ਨਾ ਮਰੇ ਜੱਟ ਦਾ ਯਾਦ ਰੱਖਿਓ ਨਾ।
ਓ ਤੁਸੀਂ ਜੱਟ ਦੇ ਕੀ ਨਹੀਂ ਓਏ?
ਮੁਰਦਾਬਾਦ, ਮੁਰਦਾਬਾਦ।
ਇਹ ਜੱਟ ਦੇ ਪੁੱਤ ਨਹੀਂ ਇਹ, ਇਹ ਜੱਟ ਦੇ ਪੁੱਤ ਨਹੀਂ ਇਹ।
ਭਰਾਵੋ, ਜਲਦੀ ਤੋਂ ਜਲਦੀ ਖਨੌਰੀ ਅਤੇ ਸ਼ੰਭੂ ਬਾਰਡਰ ਤੇ ਪਹੁੰਚੋ।
ਆ ਰਹੀ ਹੈ, ਮੀਟਿੰਗਾਂ ਕਰ ਰਹੇ ਹਾਂ ਅਸੀਂ। ਦੂਜੇ ਪਾਸੇ ਮੀਟਿੰਗਾਂ ਦੇ ਵਿੱਚ ਭੁਲੋ ਕੇ ਕਿਸਾਨਾਂ ਨੂੰ, ਕਿਸਾਨਾਂ ਦੇ ਆਗੂ ਸਰਦਾਰ ਡੱਲੇਵਾਲ ਸਾਹਿਬ ਨੂੰ ਇੱਕ ਧੋਖਾ ਕਰਕੇ punjab ਦੀ ਸਰਕਾਰ ਭਗਵੰਤ ਮਾਨ ਨੇ ਮੋਹਾਲੀ ਵਿੱਚ ਐਂਟਰ ਹੁੰਦਿਆਂ ਸਾਰ ਜਿਹੜਾ ਬੀਜੇਪੀ ਦਾ ਟਾਊਟ ਹੈ ਇਹ, ਇਹਨੇ ਉਸ ਸੈਂਟਰ ਦੀ ਸਰਕਾਰ ਦੇ ਇਸ਼ਾਰੇ ਤੇ ਡੱਲੇਵਾਲ ਸਾਹਿਬ ਨਾਲ ਦੁਰਵਿਵਹਾਰ ਕੀਤਾ ਹੈ ਔਰ ਉਹਨੂੰ ਖੋਹ ਕੇ ਆਪਦੀ ਹਿਰਾਸਤ 'ਚ ਲੈ ਕੇ ਗਏ। ਸੈਂਕੜੇ ਕਿਸਾਨ ਅਸੀਂ ਜ਼ਖਮੀ ਹੋਏ ਇਹਦੇ ਵਿੱਚ, ਇਹਨਾਂ ਦੀ ਝਪਟ ਦੇ ਵਿੱਚ।
ਆਹ ਸਾਡੇ ਕਿਸਾਨਾਂ ਦੀਆਂ ਪੱਗਾਂ ਲੱਥ ਗਈਆਂ ਨੇ।
ਤੁਹਾਡੇ ਵਾਸਤੇ ਬੈਠੇ ਸਾਡੀਆਂ।
ਓ ਮਰੂੰਗੇ ਕੁੱਤੇ, ਓ ਮਰੂੰਗੇ, ਕੀੜੇ ਪੈਣਗੇ ਤੁਹਾਡੇ ਕੀੜੇ।
ਕੀੜੇ ਪੈ ਕੇ ਮਰੋਗੇ, ਜੇ ਨਾ ਮਰੇ ਜੱਟ ਦਾ ਯਾਦ ਰੱਖਿਓ ਨਾ।
ਓ ਤੁਸੀਂ ਜੱਟ ਦਾ ਕੀ ਨਹੀਂ ਓਏ?
ਮੁਰਦਾਬਾਦ, ਮੁਰਦਾਬਾਦ।
ਇਹ ਜੱਟ ਦੇ ਪੁੱਤ ਨਹੀਂ ਇਹ, ਇਹ ਜੱਟ ਦੇ ਪੁੱਤ ਨਹੀਂ ਇਹ।
ਭਰਾਵੋ, ਜਲਦੀ ਤੋਂ ਜਲਦੀ ਖਨੌਰੀ ਅਤੇ ਸ਼ੰਭੂ ਬਾਰਡਰ ਤੇ ਪਹੁੰਚੋ।
ਆ ਰਹੀ ਹੈ, ਮੀਟਿੰਗਾਂ ਕਰ ਰਹੇ ਹਾਂ ਅਸੀਂ। ਦੂਜੇ ਪਾਸੇ ਮੀਟਿੰਗਾਂ ਦੇ ਵਿੱਚ ਭੁਲੋ ਕੇ ਕਿਸਾਨਾਂ ਨੂੰ, ਕਿਸਾਨਾਂ ਦੇ ਆਗੂ ਸਰਦਾਰ ਡੱਲੇਵਾਲ ਸਾਹਿਬ ਨੂੰ ਇੱਕ ਧੋਖਾ ਕਰਕੇ punjab ਦੀ ਸਰਕਾਰ ਭਗਵੰਤ ਮਾਨ ਨੇ ਮੋਹਾਲੀ ਵਿੱਚ ਐਂਟਰ ਹੁੰਦਿਆਂ ਸਾਰ ਜਿਹੜਾ ਬੀਜੇਪੀ ਦਾ ਟਾਊਟ ਹੈ ਇਹ, ਇਹਨੇ ਉਸ ਸੈਂਟਰ ਦੀ ਸਰਕਾਰ ਦੇ ਇਸ਼ਾਰੇ ਤੇ ਡੱਲੇਵਾਲ ਸਾਹਿਬ ਨਾਲ ਦੁਰਵਿਵਹਾਰ ਕੀਤਾ ਹੈ ਔਰ ਉਹਨੂੰ ਖੋਹ ਕੇ ਆਪਦੀ ਹਿਰਾਸਤ 'ਚ ਲੈ ਕੇ ਗਏ ਹੈ। ਸੈਂਕੜੇ ਕਿਸਾਨ ਅਸੀਂ ਜ਼ਖਮੀ ਹੋਏ ਇਹਦੇ ਵਿੱਚ, ਇਹਨਾਂ ਦੀ ਝਪਟ ਦੇ ਵਿੱਚ।
ਆ ਸਾਡੇ ਕਿਸਾਨਾਂ ਦੀਆਂ ਪੱਗਾਂ ਲੱਥ ਗਈਆਂ ਨੇ।
ਸਾਡੇ ਵਾਸਤੇ ਨਹੀਂ ਹੈਗਾ, ਤੁਹਾਡੇ ਵਾਸਤੇ ਬੈਠੇ ਸਾਡੀਆਂ।
ਓ ਮਰੂੰਗੇ ਕੁੱਤੇ, ਓ ਮਰੂੰਗੇ, ਕੀੜੇ ਪੈਣਗੇ ਤੁਹਾਡੇ ਕੀੜੇ।
ਕੀੜੇ ਪੈ ਕੇ ਮਰੋਗੇ, ਜੇ ਨਾ ਮਰੇ ਜੱਟ ਦਾ ਯਾਦ ਰੱਖਿਓ ਨਾ।
ਓ ਤੁਸੀਂ ਜੱਟ ਦਾ ਕੀ ਨਹੀਂ ਓਏ?
ਮੁਰਦਾਬਾਦ, ਮੁਰਦਾਬਾਦ।
ਇਹ ਜੱਟ ਦੇ ਪੁੱਤ ਨਹੀਂ ਇਹ, ਇਹ ਜੱਟ ਦੇ ਪੁੱਤ ਨਹੀਂ ਇਹ।
ਭਰਾਵੋ, ਜਲਦੀ ਤੋਂ ਜਲਦੀ ਖਨੌਰੀ ਅਤੇ ਸ਼ੰਭੂ ਬਾਰਡਰ ਤੇ ਪਹੁੰਚੋ।
ਆ ਰਹੀ ਹੈ, ਮੀਟਿੰਗਾਂ ਕਰ ਰਹੇ ਹਾਂ ਅਸੀਂ। ਦੂਜੇ ਪਾਸੇ ਮੀਟਿੰਗਾਂ ਦੇ ਵਿੱਚ ਭੁਲੋ ਕੇ ਕਿਸਾਨਾਂ ਨੂੰ, ਕਿਸਾਨਾਂ ਦੇ ਆਗੂ ਸਰਦਾਰ ਡੱਲੇਵਾਲ ਸਾਹਿਬ ਨੂੰ ਇੱਕ ਧੋਖਾ ਕਰਕੇ punjab ਦੀ ਸਰਕਾਰ ਭਗਵੰਤ ਮਾਨ ਨੇ ਮੋਹਾਲੀ ਵਿੱਚ ਐਂਟਰ ਹੁੰਦਿਆਂ ਸਾਰ ਜਿਹੜਾ ਬੀਜੇਪੀ ਦਾ ਟਾਊਟ ਹੈ ਇਹ, ਇਹਨੇ ਉਸ ਸੈਂਟਰ ਦੀ ਸਰਕਾਰ ਦੇ ਇਸ਼ਾਰੇ ਤੇ ਡੱਲੇਵਾਲ ਸਾਹਿਬ ਨਾਲ ਦੁਰਵਿਵਹਾਰ ਕੀਤਾ ਹੈ ਔਰ ਉਹਨੂੰ ਖੋਹ ਕੇ ਆਪਦੀ ਹਿਰਾਸਤ 'ਚ ਲੈ ਕੇ ਗਏ ਹੈ। ਸੈਂਕੜੇ ਕਿਸਾਨ ਅਸੀਂ ਜ਼ਖਮੀ ਹੋਏ ਇਹਦੇ ਵਿੱਚ, ਇਹਨਾਂ ਦੀ ਝਪਟ ਦੇ ਵਿੱਚ।
ਆ ਸਾਡੇ ਕਿਸਾਨਾਂ ਦੀਆਂ ਪੱਗਾਂ ਲੱਥ ਗਈਆਂ ਨੇ।
ਸਾਡੇ ਵਾਸਤੇ ਨਹੀਂ ਹੈਗਾ, ਤੁਹਾਡੇ ਵਾਸਤੇ ਬੈਠੇ ਸਾਡੀਆਂ।
ਓ ਮਰੂੰਗੇ ਕੁੱਤੇ, ਓ ਮਰੂੰਗੇ, ਕੀੜੇ ਪੈਣਗੇ ਤੁਹਾਡੇ ਕੀੜੇ।
ਕੀੜੇ ਪੈ ਕੇ ਮਰੋਗੇ, ਜੇ ਨਾ ਮਰੇ ਜੱਟ ਦਾ ਯਾਦ ਰੱਖਿਓ ਨਾ।
ਓ ਤੁਸੀਂ ਜੱਟ ਦਾ ਕੀ ਨਹੀਂ ਓਏ?
ਮੁਰਦਾਬਾਦ, ਮੁਰਦਾਬਾਦ।
ਇਹ ਜੱਟ ਦੇ ਪੁੱਤ ਨਹੀਂ ਇਹ, ਇਹ ਜੱਟ ਦੇ ਪੁੱਤ ਨਹੀਂ ਇਹ।
ਭਰਾਵੋ, ਜਲਦੀ ਤੋਂ ਜਲਦੀ ਖਨੌਰੀ ਅਤੇ ਸ਼ੰਭੂ ਬਾਰਡਰ ਤੇ ਪਹੁੰਚੋ।
ਆ ਰਹੀ ਹੈ, ਮੀਟਿੰਗਾਂ ਕਰ ਰਹੇ ਹਾਂ ਅਸੀਂ। ਦੂਜੇ ਪਾਸੇ ਮੀਟਿੰਗਾਂ ਦੇ ਵਿੱਚ ਭੁਲੋ ਕੇ ਕਿਸਾਨਾਂ ਨੂੰ, ਕਿਸਾਨਾਂ ਦੇ ਆਗੂ ਸਰਦਾਰ ਡੱਲੇਵਾਲ ਸਾਹਿਬ ਨੂੰ ਇੱਕ ਧੋਖਾ ਕਰਕੇ punjab ਦੀ ਸਰਕਾਰ ਭਗਵੰਤ ਮਾਨ ਨੇ ਮੋਹਾਲੀ ਵਿੱਚ ਐਂਟਰ ਹੁੰਦਿਆਂ ਸਾਰ ਜਿਹੜਾ ਬੀਜੇਪੀ ਦਾ ਟਾਊਟ ਹੈ, ਇਹਨੇ ਉਸ ਸੈਂਟਰ ਦੀ ਸਰਕਾਰ ਦੇ ਇਸ਼ਾਰੇ ਤੇ ਡੱਲੇਵਾਲ ਸਾਹਿਬ ਨਾਲ ਦੁਰਵਿਵਹਾਰ ਕੀਤਾ ਔਰ ਉਹਨੂੰ ਖੋਹ ਕੇ ਆਪਦੀ ਹਿਰਾਸਤ 'ਚ ਲੈ ਕੇ ਗਏ। ਸੈਂਕੜੇ ਕਿਸਾਨ ਅਸੀਂ ਜ਼ਖਮੀ ਹੋਏ ਇਹਦੇ ਵਿੱਚ, ਇਹਨਾਂ ਦੀ ਝਪਟ ਦੇ ਵਿੱਚ।
ਆ ਸਾਡੇ ਕਿਸਾਨਾਂ ਦੀਆਂ ਪੱਗਾਂ ਲੱਥ ਗਈਆਂ ਨੇ।
ਸਾਡੇ ਵਾਸਤੇ ਨਹੀਂ ਹੈਗਾ, ਤੁਹਾਡੇ ਵਾਸਤੇ ਬੈਠੇ ਸਾਡੀਆਂ।
ਓ ਮਰੂੰਗੇ ਕੁੱਤਿਓ, ਮਰੂੰਗੇ, ਕੀੜੇ ਪੈਣਗੇ ਤੁਹਾਡੇ ਕੀੜੇ।
ਕੀੜੇ ਪੈ ਕੇ ਮਰੋਗੇ, ਜੇ ਨਾ ਮਰੇ ਜੱਟ ਦਾ ਯਾਦ ਰੱਖਿਓ ਨਾ।
ਓ ਤੁਸੀਂ ਜੱਟ ਦਾ ਕੀ ਨਹੀਂ ਓਏ?
ਮੁਰਦਾਬਾਦ, ਮੁਰਦਾਬਾਦ।
ਇਹ ਜੱਟ ਦੇ ਪੁੱਤ ਨਹੀਂ ਇਹ, ਇਹ ਜੱਟ ਦੇ ਪੁੱਤ ਨਹੀਂ ਇਹ।
ਭਰਾਵੋ, ਜਲਦੀ ਤੋਂ ਜਲਦੀ ਖਨੌਰੀ ਅਤੇ ਸ਼ੰਭੂ ਬਾਰਡਰ ਤੇ ਪਹੁੰਚੋ।
ਆ ਰਹੀ ਹੈ, ਮੀਟਿੰਗਾਂ ਕਰ ਰਹੇ ਹਾਂ ਅਸੀਂ। ਦੂਜੇ ਪਾਸੇ ਮੀਟਿੰਗਾਂ ਦੇ ਵਿੱਚ ਭੁਲੋ ਕੇ ਕਿਸਾਨਾਂ ਨੂੰ, ਕਿਸਾਨਾਂ ਦੇ ਆਗੂ ਸਰਦਾਰ ਡੱਲੇਵਾਲ ਸਾਹਿਬ ਨੂੰ ਇੱਕ ਧੋਖਾ ਕਰਕੇ punjab ਦੀ ਸਰਕਾਰ ਭਗਵੰਤ ਮਾਨ ਨੇ ਮੋਹਾਲੀ ਵਿੱਚ ਐਂਟਰ ਹੁੰਦਿਆਂ ਸਾਰ ਜਿਹੜਾ ਬੀਜੇਪੀ ਦਾ ਟਾਊਟ ਹੈ, ਇਹਨੇ ਉਸ ਸੈਂਟਰ ਦੀ ਸਰਕਾਰ ਦੇ ਇਸ਼ਾਰੇ ਤੇ ਡੱਲੇਵਾਲ ਸਾਹਿਬ ਨਾਲ ਦੁਰਵਿਵਹਾਰ ਕੀਤਾ ਔਰ ਉਹਨੂੰ ਖੋਹ ਕੇ ਆਪਦੀ ਹਿਰਾਸਤ 'ਚ ਲੈ ਕੇ ਗਏ। ਸੈਂਕੜੇ ਕਿਸਾਨ ਅਸੀਂ ਜ਼ਖਮੀ ਹੋਏ ਇਹਦੇ ਵਿੱਚ, ਇਹਨਾਂ ਦੀ ਝਪਟ ਦੇ ਵਿੱਚ।
ਆ ਸਾਡੇ ਕਿਸਾਨਾਂ ਦੀਆਂ ਪੱਗਾਂ ਲੱਥ ਗਈਆਂ ਨੇ।
ਸਾਡੇ ਵਾਸਤੇ ਨਹੀਂ ਹੈਗਾ, ਤੁਹਾਡੇ ਵਾਸਤੇ ਬੈਠੇ ਸਾਡੀਆਂ।
ਓ ਮਰੂੰਗੇ ਕੁੱਤਿਓ, ਮਰੂੰਗੇ, ਕੀੜੇ ਪੈਣਗੇ ਤੁਹਾਡੇ ਕੀੜੇ।
ਕੀੜੇ ਪੈ ਕੇ ਮਰੋਗੇ, ਜੇ ਨਾ ਮਰੇ ਜੱਟ ਦਾ ਯਾਦ ਰੱਖਿਓ ਨਾ।
ਓ ਤੁਸੀਂ ਜੱਟ ਦਾ ਕੀ ਨਹੀਂ ਓਏ?
ਮੁਰਦਾਬਾਦ, ਮੁਰਦਾਬਾਦ।
ਇਹ ਜੱਟ ਦੇ ਪੁੱਤ ਨਹੀਂ ਇਹ, ਇਹ ਜੱਟ ਦੇ ਪੁੱਤ ਨਹੀਂ ਇਹ।
ਭਰਾਵੋ, ਜਲਦੀ ਤੋਂ ਜਲਦੀ ਖਨੌਰੀ ਅਤੇ ਸ਼ੰਭੂ ਬਾਰਡਰ ਤੇ ਪਹੁੰਚੋ।
ਆ ਰਹੀ ਹੈ, ਮੀਟਿੰਗਾਂ ਕਰ ਰਹੇ ਹਾਂ ਅਸੀਂ। ਦੂਜੇ ਪਾਸੇ ਮੀਟਿੰਗਾਂ ਦੇ ਵਿੱਚ ਭੁਲੋ ਕੇ ਕਿਸਾਨਾਂ ਨੂੰ, ਕਿਸਾਨਾਂ ਦੇ ਆਗੂ ਸਰਦਾਰ ਡੱਲੇਵਾਲ ਸਾਹਿਬ ਨੂੰ ਇੱਕ ਧੋਖਾ ਕਰਕੇ punjab ਦੀ ਸਰਕਾਰ ਭਗਵੰਤ ਮਾਨ ਨੇ ਮੋਹਾਲੀ ਵਿੱਚ ਐਂਟਰ ਹੁੰਦਿਆਂ ਸਾਰ ਜਿਹੜਾ ਬੀਜੇਪੀ ਦਾ ਟਾਊਟ ਹੈ, ਇਹਨੇ ਉਸ ਸੈਂਟਰ ਦੀ ਸਰਕਾਰ ਦੇ ਇਸ਼ਾਰੇ ਤੇ ਡੱਲੇਵਾਲ ਸਾਹਿਬ ਨਾਲ ਦੁਰਵਿਵਹਾਰ ਕੀਤਾ ਔਰ ਉਹਨੂੰ ਖੋਹ ਕੇ ਆਪਦੀ ਹਿਰਾਸਤ 'ਚ ਲੈ ਕੇ ਗਏ। ਸੈਂਕੜੇ ਕਿਸਾਨ ਅਸੀਂ ਜ਼ਖਮੀ ਹੋਏ ਇਹਦੇ ਵਿੱਚ, ਇਹਨਾਂ ਦੀ ਝਪਟ ਦੇ ਵਿੱਚ।
ਆ ਸਾਡੇ ਕਿਸਾਨਾਂ ਦੀਆਂ ਪੱਗਾਂ ਲੱਥ ਗਈਆਂ ਨੇ।
ਸਾਡੇ ਵਾਸਤੇ ਨਹੀਂ ਹੈਗਾ, ਤੁਹਾਡੇ ਵਾਸਤੇ ਬੈਠੇ ਸਾਡੀਆਂ।
ਓ ਮਰੂੰਗੇ ਕੁੱਤੇ, ਓ ਮਰੂੰਗੇ, ਕੀੜੇ ਪੈਣਗੇ ਤੁਹਾਡੇ ਕੀੜੇ।
ਕੀੜੇ ਪੈ ਕੇ ਮਰੋਗੇ, ਜੇ ਨਾ ਮਰੋ ਜੱਟ ਦਾ ਯਾਦ ਰੱਖਿਓ ਨਾ।
ਓਏ ਤੁਸੀਂ ਜੱਟ ਦਾ ਕੀ ਨਹੀਂ ਓਏ?
ਮੁਰਦਾਬਾਦ, ਮੁਰਦਾਬਾਦ।
ਇਹ ਜੱਟ ਦੇ ਪੁੱਤ ਨਹੀਂ ਇਹ, ਇਹ ਜੱਟ ਦੇ ਪੁੱਤ ਨਹੀਂ ਇਹ।
ਭਰਾਵੋ, ਜਲਦੀ ਤੋਂ ਜਲਦੀ ਖਨੌਰੀ ਅਤੇ ਸ਼ੰਭੂ ਬਾਰਡਰ ਤੇ ਪਹੁੰਚੋ।
ਆ ਰਹੀ ਹੈ, ਮੀਟਿੰਗਾਂ ਕਰ ਰਹੇ ਹਾਂ ਅਸੀਂ। ਦੂਜੇ ਪਾਸੇ ਮੀਟਿੰਗਾਂ ਦੇ ਵਿੱਚ ਭੜੋ ਕੇ ਕਿਸਾਨਾਂ ਨੂੰ, ਕਿਸਾਨਾਂ ਦੇ ਆਗੂ ਸਰਦਾਰ ਡੱਲੇਵਾਲ ਸਾਹਿਬ ਨੂੰ ਇੱਕ ਧੋਖਾ ਕਰਕੇ punjab ਦੀ ਸਰਕਾਰ ਭਗਵੰਤ ਮਾਨ ਨੇ ਮੋਹਾਲੀ ਵਿੱਚ ਐਂਟਰ ਹੁੰਦਿਆਂ ਸਾਰ ਜਿਹੜਾ ਬੀਜੇਪੀ ਦਾ ਟਾਊਟ ਹੈ ਇਹ, ਇਹਨੇ ਉਸ ਸੈਂਟਰ ਦੀ ਸਰਕਾਰ ਦੇ ਇਸ਼ਾਰੇ ਤੇ ਡੱਲੇਵਾਲ ਸਾਹਿਬ ਨਾਲ ਦੁਰਵਿਵਹਾਰ ਕੀਤਾ ਹੈ ਔਰ ਉਹਨੂੰ ਖੋਹ ਕੇ ਆਪਦੀ ਹਿਰਾਸਤ 'ਚ ਲੈ ਕੇ ਗਏ। ਸੈਂਕੜੇ ਕਿਸਾਨ ਅਸੀਂ ਜ਼ਖਮੀ ਹੋਏ ਇਹਦੇ ਵਿੱਚ, ਇਹਨਾਂ ਦੀ ਝਪਟ ਦੇ ਵਿੱਚ।
ਆ ਸਾਡੇ ਕਿਸਾਨਾਂ ਦੀਆਂ ਪੱਗਾਂ ਲੱਥ ਗਈਆਂ ਨੇ।
ਸਾਡੇ ਵਾਸਤੇ ਨਹੀਂ ਹੈਗਾ, ਤੁਹਾਡੇ ਵਾਸਤੇ ਬੈਠੇ ਸਾਡੀਆਂ।
ਓ ਮਰੂੰਗੇ ਕੁੱਤੇ, ਓ ਮਰੂੰਗੇ।